ਸਾਡਾ ਹੁਣ ਅਠਾਈ ਤਰੀਕ ਦਾ ਜਿਹੜਾ ਐਕਸ਼ਨ ਆ ਉਹ ਬਠਿੰਡੇ ਦਾ, ਅਠਾਈ ਤਰੀਕ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਹੁਣ ਅਸੀਂ ਮਾਲਵੇ ਦਾ ਇਕੱਠ ਕਰਾਂਗੇ ਉੱਥੇ ਵੱਧ ਤੋਂ ਵੱਧ। ਸਾਡੀ ਉੱਥੇ ਮੰਗ ਸੀ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਉਹ ਗ੍ਰਿਫਤਾਰ ਹੋ ਗਏ ਆ। ਉਸ ਤੋਂ ਬਾਅਦ ਹੁਣ ਸਾਡੀ ਮੰਗ ਇਹ ਆ ਵੀ ਸਰਕਾਰ ਆ ਜਿਹੜੀ ਉਹ ਦਸ ਦਸ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਮਜ਼ਦੂਰਾਂ ਨੂੰ ਦੇਵੇ, ਇਹਨਾਂ ਦੇ ਘਰ ਢਹਿ ਗਏ। ਬਾਕੀ ਉਹ ਘੱਟੋ ਘੱਟ ਵੀ ਛੇ ਛੇ ਸੱਤ ਸੱਤ ਮਹੀਨੇ ਕੰਮ ਵਾਲੇ ਨਹੀਂ ਹੁੰਦੇ। ਇਸ ਕਰਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ। ਬਾਕੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦੇ ਸਬੰਧ ਵਿੱਚ ਅਸੀਂ ਇਕੱਠ ਕਰਿਆ ਸੀ। ਅਠਾਈ ਤਰੀਕ ਨੂੰ ਅਸੀਂ ਬਠਿੰਡੇ ਆ ਜਿਹੜਾ ਉਹ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਅਸੀਂ ਤਨਦੇਹੀ ਨਾਲ ਪੂਰਾ ਦਸ ਦਿਨ ਲਾਵਾਂਗੇ, ਪਿੰਡਾਂ 'ਚ ਜਾਵਾਂਗੇ, ਉਹ ਇਕੱਠ ਵੱਧ ਤੋਂ ਵੱਧ ਅਸੀਂ ਕਰਾਂਗੇ। ਘੱਟੋ ਘੱਟ ਸਾਡਾ ਟੀਚਾ ਜਿਹੜਾ ਦਸ ਹਜ਼ਾਰ ਦਾ ਦੇ ਵਿੱਚ। ਹੁਣ ਅਸੀਂ ਸਾਡੇ ਕੋਲੇ ਆ ਦਿਨ ਦਸ, ਤੇਰਾਂ ਤਰੀਕ ਦਾ ਪ੍ਰੋਗਰਾਮ ਸੀ, ਰੁਝੇਵੇਂ ਹੁੰਦੇ ਆ ਜਥੇਬੰਦੀਆਂ ਦੇ, ਤੇਰਾਂ ਤਿੰਨ ਦਿਨਾਂ ਦੇ ਵਿੱਚ ਕੀ ਕਰ ਲੂ। ਅੱਜ ਸਾਡੇ ਕੋਲੇ ਹੁਣ ਦਸ ਦਿਨ ਹੋ ਗਏ ਆ। ਦਸਾਂ ਦਿਨਾਂ ਦੇ ਵਿੱਚ ਅਸੀਂ ਆਪਦੀ ਸਰਗਰਮੀ ਵਧਾ ਕੇ ਵੱਧ ਤੋਂ ਵੱਧ ਆ ਜਿਹੜਾ ਉਹ ਇਕੱਠ ਅਸੀਂ ਕਰਾਂਗੇ।